ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਆਹ ਲੱਗਾ ਸਾਡਾ ਫੋਰਮੈਨ। ਕਿੱਦਾਂ ਫੋਰਮੈਨ, ਕੱਢੀ ਜਾਂਦਾ ਵੱਟ? ਸਟਾਫ ਵਾਕਰਾਂ ਜੀ ਵੜਿਆ ਕੱਲ ਪਰਸੋਂ ਦਾ, ਕੀ ਚੱਕਰ ਆ? ਗੁੜਕੇ ਨਵੇਂ ਨਵੇਂ ਪਾਉਂਦੇ ਆ ਸਾਰੇ, ਜਦੋਂ ਦੀ ਮਸ਼ੀਨ ਆਈ ਉਦੋਂ ਦੇ ਪਏ ਆ, ਨਾਲ ਦੇ ਗੁੜਕੇ ਆ, ਹੁਣ ਨਵੇਂ ਪਾਉਂਦੇ ਆ। ਇੱਧਰ ਸਾਡੇ ਫੋਰਮੈਨ ਨੇ ਪੁਲਾ ਕਰਤਾ ਰੈਡੀ। ਕਿੱਦਾਂ ਵਿਖਾ ਪੂਰਾ ਰਵਾਂ?
ਬਹੁਤ ਵਧੀਆ ਜੀ, ਬਹੁਤ ਰਵਾਂ।
ਚੱਲ ਢਿੱਲ ਢੁੱਲ ਤੇ ਨਹੀਂ ਨਾ ਹੈਗੀ?
ਨਹੀਂ ਹੈਗੀ।
ਚੱਲ ਦੂਜਾ ਵੀ ਪੁਲਾ ਕਰ ਦਈਏ,
ਉਹ ਸਾਫ਼ ਕਰਦੇ ਉਹਨੂੰ।
ਉਹਨੂੰ ਵੀ ਕਰ ਦਈਏ, ਇਹਨੂੰ ਵੀ ਸਹੀ, ਇਹਦੇ ਬੁੱਛ ਬੱਛ ਲਾ ਦਈਏ। ਤੇ ਚੱਲੀ ਜਾਂਦਾ ਕੰਮ ਨਾਲੋਂ ਨਾਲ। ਥ੍ਰੈਸ਼ਰ ਬਾਸਕਟ ਕੱਢ ਲਿਆ ਇਹਨਾਂ ਬਾਹਰ, ਹੁਣ ਬਾਸਕਟ ਦਾ ਵੇਹਨੇ ਟੂਲ ਲੱਗਣਾ ਕਿ ਨਹੀਂ ਲੱਗਣਾ। ਤੇ ਥ੍ਰੈਸ਼ਰ ਦੀਆਂ ਬਾਰਾਂ ਤੇ ਸਹੀ ਨਿਕਲੀਆਂ, ਤੇ ਬਾਸਕਟ ਦਾ ਵੇਹਨੇ ਟੂਲ ਲੱਗਣਾ ਕਿ ਨਹੀਂ। ਆਓ ਵੇਖੋ ਸਾਡਾ ਜਵਾਕ ਵਰਾਜ, ਓ ਵਰਾਜ ਕਿੱਦਾਂ? ਇੱਧਰ ਇਹ ਵੇਖੋ, ਇੱਧਰ ਸਾਡਾ ਫੋਰਮੈਨ। ਪਾ ਦੇ ਪਾ ਦੇ, ਉਹ ਸਪਰਿੰਗ ਕਿੱਥੇ ਪਾਈ ਜਾਂਦਾ ਸੀ, ਪਾ ਦੇ ਪਾ ਦੇ। ਆਓ ਜੀ ਵੇਖੋ ਇੱਧਰ, ਇਹ ਵੀ ਸਾਡਾ ਫੋਰਮੈਨ ਆ। ਤੇ ਆਓ ਗਏ, ਹੱਥ ਵਿੱਚ ਚੈੱਕ ਕਰੋ, ਹੱਥ ਹੱਥ ਪੂਰੇ ਕਾਲੇ ਕੀਤੇ। ਬਾਕੀ ਫੀਡਰ ਨੂੰ ਕਰਤਾ ਉਹ ਸਕੰਜੇ ਨੂੰ ਰੰਗ ਆਪਾਂ ਐ ਲਿਸ਼ਕਣਾ ਕਰਤਾ ਨਿਆਣਿਆਂ ਨੇ, ਕਰ ਕੱਢ ਕੜਾਕੇ ਦਿੱਤੇ ਡਾਰਕ ਗ੍ਰੀਨ। ਉਹ ਵੇਲਾ ਰੰਗ ਮੈਚ ਹੀ ਕਰ ਗਿਆ ਨਾਲ ਹਨਾ।
ਉਹ ਮੈਚ ਹੀ ਕਰ ਗਿਆ।
ਆਹ ਵੇਲਾ
ਆ ਪਤਾ ਹੀ ਨਹੀਂ ਲੱਗਦਾ
ਹਨਾ। ਇੱਥੇ ਹੀ ਐਲੀਵੇਟਰ ਦੇ ਇੰਨੇ ਕੁ ਥਾਂ ਰੰਗ ਨਹੀਂ ਸੀ ਹੈਗਾ, ਤੇ ਕੱਲ ਇੰਨੇ ਕੁ ਥਾਂ ਆਪਾਂ ਰੰਗ ਕੀਤਾ ਸੀ ਤੇ ਨਾਲੇ ਮੈਚ ਹੋ ਗਿਆ। ਇਹ ਕਹਿੰਦੇ ਕੀਤਾ ਸੀ ਕੱਲ ਰੰਗ, ਇਹ ਵੀ ਨਾਲੇ ਮੈਚ ਹੋ ਗਿਆ। ਇੱਧਰ ਦੇਖੋ ਆਪਣੀ ਕਰਤਾਰੋ ਨਵੀਂ, ਇਹਦਾ ਵੀ ਕਰਾਂਗੇ ਹੁਣ ਥੋੜਾ ਜਿਹਾ ਕੰਮ, ਇਹਦਾ ਕਰਾਂਗੇ ਤੁਰਨ ਤੋਂ ਇੱਕ ਅੱਧਾ ਦਿਨ ਪਹਿਲਾਂ ਸੱਦਾਂਗੇ ਫੋਰਮੈਨਾਂ ਨੂੰ, ਇਹਨਾਂ ਦੇ ਕੰਮ ਜਿਹੜਾ ਰਹਿੰਦਾ ਥੋੜਾ ਬਹੁਤਾ। ਤੁਹਾਨੂੰ ਪਤਾ ਨਵੀਂ ਦੇ ਨਟ ਨੁਟ ਤੇ ਢਿੱਲੇ ਹੁੰਦੇ, ਇਹਦੇ ਕੱਸਾਂਗੇ ਨਟ ਉਲਟ ਥੋੜੇ ਬਹੁਤੇ, ਸੀਪਾਂ ਸੂਪਾਂ ਵੀ ਸੈੱਟ ਹੋਣ ਵਾਲੀਆਂ। ਤੇ ਇਹਦਾ ਸਟਾਫ ਵਾਕਰਾਂ ਨੂੰ ਕੱਲ ਗੁੜਕੇ ਨਵੇਂ ਪਾਏ ਆਪਾਂ, ਆ ਮਗਰਲੇ ਸਾਰੇ ਇਹ ਨਾਲ ਦੇ ਹੀ, ਹੁਣ ਬਦਲਤੇ ਜਾਣ ਕੇ ਬਦਲ ਛੜੇ ਤੇ ਟਲਦਾ ਨਹੀਂ ਸਾਡਾ ਉਹ ਫੋਰਮੈਨ ਜੋਗਾ ਸਿੰਘ ਜੋਗੀ, ਜੋਗਾ ਜੋਗੀ ਹੈ।
ਲਾਗੇ ਲਿਆ।
ਅੱਗੇ ਦੁਕਾਨ ਤੋਂ ਬੁੱਛ ਲਵਾਈ ਦੇ, ਐਰਕੀ ਉਹ ਲਿਆਂਦਾ ਆਪਣਾ ਹੀ ਜੁਗਾੜ ਜਾ, ਮੈਂ ਕਿਹਾ ਆਪੇ ਲਾ ਲੈਂਦੇ ਆ। ਉਹ ਗੜੀ ਨਾਲ ਬੁੱਛ ਲਾਉਂਦੇ ਕਿੰਨੇ ਪੈਸੇ ਲੈ ਲੈਂਦੇ, ਕੰਮ ਕੁਝ ਨਹੀਂ ਹੁੰਦਾ। ਤੇ ਐਰਕੀ ਸਾਡਾ ਤਾਂ ਆਪ ਹੀ ਆਪ ਹੀ ਲਾ ਦਿੰਦੇ ਆ। ਆ ਏਦਾਂ ਕੰਮ ਤੇ ਨਹੀਂ ਬੁੱਛ ਲਾਉਂਦਾ ਇੰਨੇ ਜੋ ਰੈਬਰ ਜਾਂ ਫੇਰਨਾ। ਚੱਲ ਬੰਦੇ ਲੱਗੇ ਹੋਏ ਕਲੱਚ ਪਲੇਟ ਦਾ ਕੰਮ ਕਰਨ ਸਾਡੇ।
ਇਹਦੇ ਵਾਲ ਕੱਟਿਆ ਸੀ ਨਾ।
ਹਾਂ,
ਕਿੱਦਾਂ ਕੀ ਕਰੀ ਜਾਂਦੇ ਜੇ?
ਕਿੰਨਾ ਰੇਟ ਕਰਦੇ ਆ?
ਤਿੰਨਾਂ ਟਾਇਰ ਕੱਢ ਲਫਾਫੇ ਜੋ ਆਪਾਂ ਲੁੱਕ ਦੀ ਨਵੀਂ ਕਲੱਚ ਪਲੇਟ ਪਾਉਣ ਲੱਗੇ ਆ। ਇਹ ਲਿਆ ਕੇ ਪਿਛਲੇ ਸੀਜ਼ਨ ਰੱਖੀ ਪਾਈ ਹੋਣੀ ਸੀ, ਪਾਉਣ ਹੋਣ ਲੱਗੇ ਆ। ਨਵੀਂ ਪੂਰੀ ਪਿਓਰ ਨਵੀਂ।
ਲਫਾਫੇ ਤੇ ਰੱਖ।
ਲਫਾਫੇ ਦੇ ਉੱਤੇ ਰੱਖ ਲੁੱਕ ਕੰਪਨੀ। ਕਲੱਚ ਪਲੇਟ ਆਪ ਬੰਨਾਂਗੇ।
ਹਾਂ, ਸੱਤਰ ਸੱਤਰ ਵਾਲੇ ਫੋਰਮੈਨ ਰੱਖੇ ਨੇ।
ਸੱਤਰ ਸੱਤਰ ਵਾਲੇ ਰੱਖੇ, ਪਰ ਇਹ ਬਹਿੰਦੇ ਪਿੱਛੇ ਹੋ ਗਈ ਆ, ਇਹ ਚੀਜ਼ਾਂ ਹੀ ਵਡਾਉਂਦੇ ਆ ਹਨਾ।
ਹਾਂ,
ਮੈਂ ਰੱਖੇ ਸੱਤਰ ਸੱਤਰ ਵਾਲੇ, ਬਸ ਚੀਜ਼ਾਂ ਹੀ ਫੜਾਉਂਦੇ ਵੀਰ ਆ ਪਾ ਲਓ।
ਹੁਣ ਇੱਕ ਹੀ ਸਾਈਜ਼ ਰੱਖਿਆ ਹੋਇਆ ਮੈਂ, ਵੇਖੋ।
ਉਹ ਵੀ ਕਰਕੇ ਲਿਆ।
ਕਿੱਥੇ ਆ?
ਹਾਂ,
ਤਿੰਨ।
ਉਹ ਉਹਦੇ ਕੋ ਗੁੜਕੇ ਨਹੀਂ ਆਉਂਦੇ, ਤਿੰਨ ਦਿਨ ਹੋ ਗਿਆ ਲੱਗਿਆ ਨੂੰ, ਜਾਂ ਉਹਦੇ ਆਪ ਹੀ ਕਰਕੇ ਦੇਣੇ ਪੈਣੇ ਆ। ਵਕਤ ਨੂੰ ਫੜਿਆ ਉਹਦੇ ਜੋਗਾ ਸੁਨਿਆਰਾ। ਆ ਡੈਕਸ਼ਨ ਵੀ ਖੋਲ ਕੇ ਸੁੱਟੀ, ਕਲੱਚ ਪਲੇਟ ਵੀ ਖੋਲ ਕੇ ਸੁੱਟੀ, ਹਾਲੀ ਤੱਕ ਫਿੱਟ ਹੀ ਨਹੀਂ ਜਵਾਨਾ ਕੀਤੀਆਂ। ਫਿਰ ਅੱਜ ਆਪ ਹਾਰ ਕੇ ਲੱਗਣਾ ਪਿਆ ਨਾਲ। ਢੱਲੇ ਹੀ ਬੜੇ ਆ ਵੇ ਜੋਗਾ ਸਿੰਘ ਜੋਗੀ। ਹਾਰ ਕੇ ਹਰਾਬ ਹੀ ਹੁਣ ਕਰਨਾ ਆਪਣਾ ਕੰਮ ਆ। ਉਹਦਾ ਮੁੱਲ ਮੁੜ ਗਿਆ ਤੇਰਾ, ਦੋ ਦਿਨ ਲਾਏ ਤੇ। ਐਦਾਂ ਕੋਈ ਗੇੜਦਾ ਨਹੀਂ, ਵਿਰਲਾ ਹੀ ਆ ਕੋਈ ਚੰਦ ਬੰਦਾ ਐਦਾਂ ਸਟਾਫ ਆਕਰ ਗੇੜਦੇ। ਇਹ ਕੀਤੇ ਫੋਰਮੈਨ ਫੋਰਮੈਨ ਹੀ ਹੁੰਦਾ। ਅੱਗੇ ਹੈਲਪਰ ਜੇ ਕਰ ਛੱਡਦੇ ਹੁੰਦੇ ਸੀ ਤਾਂ ਸਹੀ ਨਹੀਂ ਹੁੰਦੇ। ਵੇਖ ਇੱਧਰ ਗੇੜਦੇ ਹੀ ਨਹੀਂ ਹੱਥ ਨਾਲ, ਸਟਾਫ ਇੱਕ ਹੱਥ ਨਾਲ ਗੇੜਦੇ ਹੀ ਆਵੇ। ਮੈਂ ਨਾ ਫੋਰਮੈਨ ਫੋਰਮੈਨ ਹੀ ਆ।
ਕੋਈ
ਲੱਗੇ ਫੋਰਮੈਨ ਸਾਡੇ ਦੋਵੇਂ ਕਲਕੱਤੇ ਵਾਲੇ। ਘੁਮਾ ਕੇ ਵਿਖਾਓ ਤੇ ਪੂਰੀ ਸਾਰਿਆਂ ਦੇ।
ਪਰਾਂ ਹੱਥ ਚੁੱਕ। ਤੀਹ ਤੀਹ ਵਾਲੇ ਹੀ
ਇੱਥੇ ਲੱਗ ਕੇ ਨਹੀਂ ਗਈ ਤੁਹਾਡੀ ਆਵੇ
ਕਿਹਦੇ ਤੇ ਲੱਗ ਕੇ ਗਈ ਏ?
ਸਾਰਿਆਂ ਦੇ ਲੱਗਣ ਡੇ,
ਇੱਥੇ।
ਥੱਲੇ ਬਹੁਤ ਥੱਲੇ ਥੱਲੇ ਦਾ ਵੀ ਬੈਠੇ
ਸਾਰਿਆਂ ਦੇ ਲੱਗਣ ਡੇ, ਉੱਤੋਂ ਨਹੀਂ ਲੱਗਦਾ ਵੇ।
ਹੋਵੇ ਲੱਗਣ।
ਹੂੰ।
ਉਹ ਹੁਣ ਝੋਕੇ ਚੜੀ ਆ ਵੀਰ ਜੀ।
ਘੈਂਟ ਪੂਰੀ ਹੈਗੇ ਤੁਸੀਂ ਤੀਹ ਤੀਹ ਵਾਲੇ ਉਦਾਂ।
ਠੀਕ ਹੈ।
ਹਾਂ, ਮੈਂ ਤਾਂ ਆਖਿਆ ਸ਼ਾਇਦ ਵੀਹ ਵੀਹ ਵਾਲੇ, ਪਰ ਤੀਹ ਤੀਹ ਵਾਲੇ ਹੈਗੇ ਜੇ ਤੁਸੀਂ।
ਨਹੀਂ, ਵਧੀਆ ਕੰਮ ਕਰਾਂਗੇ ਯਾਰ।
ਇੱਧਰ ਮੁੰਡੇ ਲੱਗੇ ਹੋਏ ਡੈਕਸ਼ਨ ਨੂੰ।
ਜੇ ਤੁਸੀਂ ਰੇਟ ਸੱਤਰ ਸੱਤਰ ਭਰਿਆ।
ਇੱਧਰ ਵੀਰ ਆਇਆ ਕਾਟ ਦੇਣ। ਫਿਰ ਕਿੱਦਾਂ,
ਵਧੀਆ ਉਸਤਾਦ ਜੀ, ਤੁਸੀਂ ਦੱਸੋ ਕਿਵੇਂ ਹੋ?
ਕਿਹਦਾ ਵਿਆਹ ਈ?
ਵੱਡੇ ਭਾਈ ਦਾ।
ਆ ਮੁੰਡੇ ਦੇ ਵਿਆਹ ਹੀ ਭਰਾ ਦਾ ਤੇ ਕਾਟ ਦੇਣਾ।
ਜ਼ਰੂਰੀ ਪਹੁੰਚਣਾ ਆਪਣਾ ਤੁਹਾਨੂੰ।
ਮੈਂ ਨਾ ਆਇਆ, ਸਾਰੇ ਲੈ ਆਵਾਂਗੇ ਬੰਦੇ।
ਪਹੁੰਚਣਾ ਉਸਤਾਦ ਜੀ ਜ਼ਰੂਰੀ।
ਆਹ ਲੱਗੇ ਵੇ ਆਪਣੇ ਬੰਦੇ ਬੈਰਿੰਗ ਪਾਉਣ ਲੱਗੇ ਕਲੱਚ ਵਾਲਾਂ ਦੇ, ਨਵਾਂ ਹੀ ਪਾ ਦਈਏ। ਮੈਂ ਕਲੱਚ ਪਲੇਟ ਵੀ ਨਵੀਂ ਹੈ, ਚਲੋ ਬੈਰਿੰਗ ਵੀ ਵੇਖ ਲਓ, ਨਵਾਂ ਹੀ ਪਾ ਦਿਓ।
ਫਿੰਗਰਾਂ ਵੀ ਨਾ।
ਫਿੰਗਰਾਂ ਵੀ ਨਵੀਆਂ, ਸਾਰਾ ਸੈੱਟ ਹੀ ਨਵਾਂ।
ਹੋਰ
ਕਲੱਚ ਮਾੜਾ ਜਿਹਾ ਪੰਪ ਤੇ ਹੀ ਚੱਲਿਆ ਕਰੂ।
ਪੱਬ ਦੇ
ਆਹਾਂ ਮੈਂ ਨਾ
ਮਾੜਾ ਜਿਹਾ ਪੈਰ ਰੱਖੋ।
ਚਿੜੀ ਖਲੋਤਿਆਂ ਚਿੜੀ ਚਿੜੀ ਨਾਲ ਖਲੋ ਜੀ।
ਹਾਂ,
ਇਦਾਂ ਹੀ ਆਪਾਂ ਬ੍ਰੇਕਾਂ ਸੈੱਟ ਕਰਨੀਆਂ ਲਈ। ਆਪਾਂ ਆਹ ਪੁਰਜਾ ਲਿਆਂਦਾ ਏ, ਨਾਲੇ ਵਰਮੇ ਤੇ ਨਾਲੇ ਨੜ ਕੱਸਣ ਲਈ। ਬੜਾ ਨਜ਼ਾਰਾ, ਇੱਕ ਮਿੰਟ 'ਚ ਜਿਹੜਾ ਮਰਜ਼ੀ ਨੜ ਕੱਸ ਲਓ ਇਹਦੇ ਨਾਲ।
ਲਿਆ ਜੀ ਮਾੜਾ ਜਿਹਾ ਕੱਪੜਾ
ਸਪੀਡ ਬੜੀ ਜ਼ਿਆਦੀ, ਸਪੀਡਾਂ ਬੜੀਆਂ ਇਹਦੀਆਂ, ਇੱਥੋਂ ਵੱਧ ਘੱਟ ਜਾਂਦੀਆਂ। ਤੇ ਨੜ ਵਰਮੇ ਵੀ ਇਹਦੇ ਨਾਲ ਬੜੇ ਆਏ ਆ, ਲੱਕੜ ਵਾਲੇ, ਲੋਹੇ ਵਾਲੇ।
ਮਾਰ ਫੜ ਥੋੜਾ ਬੜਾ।
ਇਹਦੇ ਪੇਜ ਕੱਸ ਵਾਲੀਆਂ ਗੋਟੀਆਂ ਵੀ ਆਈਆਂ ਸਾਰੀਆਂ ਹੀ। ਤੇ ਆ ਵੀ ਇਹਦੇ ਨਾਲ ਸਾਰੇ ਆਏ ਆ, ਛੋਟੀਏ ਨੰਬਰ ਵੀ, ਤਾਂ ਵੱਡੀਆਂ ਗੋਟੀਆਂ ਵੀ ਆਈਆਂ ਇਹਦੇ ਨਾਲ।
ਉਹ ਉਧਰ ਵੇਖਿਆ ਮੈਂ।
ਉਹ ਦੋ ਬੈਟਰੀਆਂ ਆਈਆਂ, ਇੱਕ ਤੇ ਇੱਕ ਚਾਰਜਰ ਆ। ਸਮਾਨ ਤੇ ਬੜਾ ਇਹਦੇ ਨਾਲ ਦਿੱਤਾ। ਇਹ ਦੋਵਾਂ ਮਸ਼ੀਨਾਂ 'ਚ ਇੱਕ ਇੱਕ ਰੱਖ ਦੇਣੇ, ਬੰਦਿਆਂ ਨੂੰ ਨਜ਼ਾਰੇ ਦਵਾ ਦੇਣੇ ਹਨਾ, ਸੌਖੀ ਕਰ ਦੇਣਾ, ਜਿਹੜਾ ਇਹਨਾਂ ਨੂੰ ਕੰਮ ਪਾਨਾ ਨਾ ਫੜਨਾ ਪਵੇ।
ਹੋਰ
ਠੀਕ ਆ,
ਠੀਕ ਹੈ।
ਇੰਨਾ ਸੁੱਖ ਤੁਹਾਨੂੰ ਕਿਸੇ ਨੇ ਦਿੱਤਾ ਸੀ?
ਨਾ, ਦੁੱਖ ਹੀ ਦਿੰਦੇ ਨੇ ਸਾਰੇ।
ਦੁੱਖ ਹੀ ਦਿੰਦੇ ਰਹੇ ਸਾਰੇ।
ਹਾਂ, ਰੋ ਕੇ ਹੀ ਆਏ ਜੇ ਕਿ ਸਾਰਿਆਂ ਨਾਲ।
ਤੁਹਾਡੇ ਨਾਲ ਆਏ ਸੁੱਖ ਲੈਣੇ ਪਏ।
ਹੂੰ ਆਹ ਫੋਰਮੈਨ ਆਪਣੇ ਨਾਲ ਸਿਰਫ ਪੰਜ ਦਿਨ ਕਿ ਦਸ ਦਿਨ ਲਵਾ ਗਿਆ, ਸੱਤ ਦਿਨ ਲਵਾ ਕੇ ਗਿਆ ਸੀ ਤੇ ਆਪੇ ਆਇਆ ਹੁਣ ਸਾਡੇ ਨਾਲ।
ਸੱਤ ਦਿਨ।
ਕਹਿੰਦਾ ਸੀਜ਼ਨ ਮੈਂ ਤੁਹਾਡੇ ਨਾਲ ਲਾਉਣਾ, ਜੋ ਮਰਜ਼ੀ ਹੋ ਜੇ। ਬਾਕੀ ਹੋਰ ਦਸ ਪਹਿਲਾਂ ਕਿੱਦਾਂ ਕੀ ਹੋਇਆ ਸੀ ਪਹਿਲੇ ਯਾਰ?
ਪਹਿਲੀ ਵਾਰ ਤਾਂ ਪੈਸੇ ਹੀ ਮਰ ਗਿਆ ਸੀ ਤੇ।
ਆਹ ਫੋਰਮੈਨ ਵੀ ਬੜਾ ਰੋਂਦੇ ਆ, ਕਿੱਥੋਂ ਮਰੇ ਤੇਰੇ ਵਰਗੇ?
ਸਾਨੂੰ ਕਾਪੀ ਨਹੀਂ ਵਿਖਾਉਂਦਾ ਕੋਈ।
ਆਹਾ ਚੱਲ ਉਹਨਾਂ ਟੈਨਸ਼ਨ ਲਿਓ ਯਾਰ ਕਾ।
ਆਪਾਂ ਨਹੀਂ ਦਿਖਾਉਂਦੇ।
ਆਹ ਕਾਪੀ ਆਪਾਂ ਵੀ ਨਹੀਂ ਦਿਖਾਉਂਦੇ। ਲੈ ਵੱਤਰ ਆ ਗਿਆ ਤੁਹਾਡਾ ਨਾ, ਕਾਪੀ ਅਸੀਂ ਵੀ ਨਹੀਂ ਦਿਖਾਉਣੀ ਤੈਨੂੰ।
ਹਾਂ,
ਕਾਪੀ ਤੁਹਾਡੇ ਹੱਥ 'ਚ ਕਰ ਦੇਣੀ ਆ ਤੇ ਤੁਹਾਡੇ 'ਚ ਪੜਿਆ ਹੈਗਾ ਨਾ ਕੋਈ?
ਰਾਜਾ ਪੜਿਆ।
ਲੈ ਰਾਜੇ ਨੂੰ ਕਾਪੀ ਆ, ਮੁੰਡਾ ਪੜਿਆ ਲਿਖਿਆ, ਉਹਨੂੰ ਕਾਪੀ ਫੜਾ ਦੇਣੀ ਆਪਾਂ।
ਅੱਠ ਪੜ੍ਹਿਆ ਮੈਂ ਵੀ।
ਅੱਠ ਪੜਿਆ, ਲਿਖ ਲੈਣਾ ਨਾ।
ਹੋਰ
ਲੈ ਵੱਟ ਕੱਢੀ ਆਉਣੇ ਤੁਸੀਂ ਯਾਰ, ਤੇ ਕੱਪੜੇ ਕੁੱਪੜੇ ਮੇਰੇ ਤੋਂ ਹੀ ਜਾਓਗੇ।
ਮਸ਼ੀਨ ਲੈ ਜਾਂਗੇ ਨਾਲ।
ਮੈਂ ਤਾਂ ਤੁਹਾਨੂੰ ਆਪਣੇ ਨਾਲ ਰੱਖਣਾ ਜੇ ਮੇਰੇ ਕੱਪੜੇ ਧੋ ਗਏ ਨੇ।
ਅਗਲੇ ਬੰਨੇ ਥ੍ਰੈਸ਼ਰ 'ਚ ਰੱਖ ਕੇ ਪਾਣੀ ਬਾਲਟੀ ਪਾ ਕੇ ਤੇ ਗੇੜਾ ਦੇ।
ਆਹਾ ਠੀਕ ਹੈ। ਬਾਕੀ ਬੰਦੇ ਬੜੇ ਵਧੀਆ ਵਿਚਾਰੇ, ਹੱਸਮੁੱਖ, ਜੋ ਮਰਜ਼ੀ ਮਖੌਲ ਕਰਦੇ ਰਹੀਦਾ, ਗੁੱਸਾ ਨਹੀਂ ਕਰਦੇ ਵਿਚਾਰੇ, ਜਿੱਦਾਂ ਮਰਜ਼ੀ ਇਹਨਾਂ ਨਾਲ ਕਰ ਲਓ।
ਆਹ ਕਰਿਆ ਹੀ ਸੈੱਟ ਹੁਣ।
ਤੇ ਇਹ ਬੜੇ ਅੱਕੇ ਆਏ ਵਿਚਾਰੇ, ਜਿਨ੍ਹਾਂ ਨਾਲ ਅੱਗੇ ਸੀ ਬੜਾ ਖਰਾਬ ਆਂਦਿਆਂ ਨੂੰ ਹੋਇਆ।
ਥੋੜੀ ਫੜ ਯਾਰ।
ਤੇ ਚਲੋ ਕੋਈ ਨਹੀਂ, ਇਦਾਂ ਹੀ ਬਾਕੀ ਕਰਨਾ ਨਹੀਂ ਚਾਹੀਦਾ ਖਰਾਬ।
ਚਲੋ ਤੇ ਰੇਗ ਮਾਰ ਮਾਰੀਏ।
ਵਿਚਾਰੇ ਕਿੰਨੇ ਦਿਨ ਭੰਨਦੇ ਆ, ਘਰੋਂ ਆਉਂਦੇ ਮਿਹਨਤ ਕਰਨ ਤੇ, ਜਦੋਂ ਪੈਸੇ ਨਹੀਂ ਇਹਨਾਂ ਨੂੰ ਪੂਰੇ ਮਿਲਦੇ ਤੇ ਫਿਰ ਲੋਕਾਂ ਲਈ ਮਾੜਾ ਹਨਾ ਫੋਰਮੈਨ?
ਹਾਂਜੀ।
ਮੈਂ ਲੋਕਾਂ ਲਈ ਮਾੜਾ ਜੇ ਪੈਸੇ ਨਹੀਂ ਦਿੰਦੇ, ਇੰਨੇ ਔਖੇ ਦਿਨ ਲਾਉਂਦੇ ਜੇ। ਬਾਕੀ ਕਿੰਨੇ ਦਿਨ ਹੋਰ ਲਾਓਗੇ?
ਦੋ ਕੁ ਦਿਨ ਲੱਗ ਜਾ।
ਦੋ ਕੁ ਦਿਨ ਲਾਵਾਂਗੇ।
ਦੋਵਾਂ ਦਿਨਾਂ ਫਿੱਟ ਹੀ ਹੋਣੀ ਹੁਣ। ਤੁਸੀਂ ਮਿੰਟੋ ਮਿੰਟੀ ਡਰਿੱਲ ਨਾਲ ਨਟ ਕੱਸੀ ਜਾਣੇ ਹੁਣ, ਬਸ ਖੋਲਣ ਲੱਗਿਆ ਟਾਈਮ ਲੱਗਾ, ਹੁਣ ਕੱਸੀ ਜਾਂਦੇ ਮਿੰਟੋ ਮਿੰਟੀ। ਬੈਰਿੰਗ ਜਿਹੜਾ ਨਵਾਂ ਪੈਣ ਵਾਲਾ ਪਾਈ ਜਾਂਦੇ। ਇਹਦੇ ਨਾਲ ਇਹ ਸੁੱਖ ਆ ਮਸ਼ੀਨ ਦਾ, ਇਹਨੂੰ ਨਾ ਬੈਰਿੰਗ ਸਾਰੇ ਘੱਟ ਹੀ ਬਦਲਣੇ ਪਏ ਆ, ਇਹਦੀ ਰਿਪੇਅਰ ਥੋੜੀ ਨਿਕਲ ਜਾਣੀ ਥੋੜੇ ਪੈਸਿਆਂ 'ਚ ਹੀ।
ਦੋ ਬੈਰਿੰਗ ਪਏ ਸਰ।
ਦੋ ਬੈਰਿੰਗ ਸਾਰੇ ਨਵੇਂ ਪਏ ਇਹਨੂੰ, ਸਾਰੀ ਮਸ਼ੀਨ ਨੂੰ ਦੋ ਬੈਰਿੰਗ ਨਵੇਂ ਪਏ ਬਸ। ਤੇ ਜਾਂ ਇੱਕ ਕਲੱਚ ਪਲੇਟ ਆਪੇ ਬਦਲਣ ਲੱਗੇ ਸ਼ੌਂਕ ਨਾਲ ਹੀ। ਕਲੱਚ ਪਲੇਟ ਤਾਂ ਲਈ ਬੜੀ ਪਈ ਹੈ ਨਾ,
ਬਹੁਤ ਪਈ।
ਕਲੱਚ ਪਲੇਟ ਬੜੀ ਪਈ ਤੇ ਸ਼ੌਂਕ ਨਾਲ ਹੀ ਬਦਲ ਦੇਣ ਲੱਗੇ। ਕਹਿੰਦੇ ਕਲੱਚ ਕਲੱਚ ਹੋਰ ਪੋਲਾ ਕਰਨ, ਉਹ ਜ਼ੋਰ ਜ਼ਿਆਦਾ ਮਾਰਦੀ ਗੜੀ ਨਹੀਂ।
ਉਹ ਜ਼ੋਰ ਜ਼ਿਆਦਾ ਲਾਉਂਦੀ ਹੈ ਝੋਨੇ ਨੂੰ ਫਿਰ। ਝੋਨੇ ਨੂੰ ਉਹ ਫੇਰ ਕਰ ਦਾਂਗੇ।
ਉਹ ਝੋਨੇ ਨੂੰ ਕਰਾਂਗੇ ਫੇਰ ਕਲੱਚ ਪਲੇਟ, ਉਹ ਟਰਾਲਾ ਟਰੂਲਾ ਖਿੱਚਣਾ ਉਹ ਖਿੱਚ ਦਿੰਦੀ। ਤੇ ਆਪਾਂ ਲੰਮਾ ਟਾਈਮ ਚੱਲਣਾ ਹੁਣ ਤੇ ਆਹ ਪਾ ਲਈ ਆ ਦੂਸਰੀ ਕੰਪਨੀ ਦੀ ਲੁੱਕ ਦੀ ਆ, ਰੀਜਨਲ ਆ ਇਹ, ਮਾੜੀ ਮੋਟੀ ਦੇਸੀ ਥੋੜਾ ਕਲੱਚ ਪਲੇਟ। ਬਾਕੀ ਚਾਰਜਰ ਚੂਰਜਰ ਮੈਂ ਫਿੱਟ ਕਰਤੇ ਦੋਵਾਂ ਮਸ਼ੀਨਾਂ ਤੇ, ਇੱਕ ਤੇ ਰਹਿ ਗਿਆ ਇੱਥੇ ਉੱਤੇ ਕਰਤਾ ਇਹ ਕਰਤਾਰ ਨਵੀਂ ਤੇ ਲਾਤਾ ਚਾਰਜ। ਹੁਣ ਚਾਰਜ ਤੇ ਮਿੰਟ 'ਚ ਲਾ ਦਿੰਦੀ ਆ ਕਰਮ ਵਾਲੀ, ਜਿੱਧਰ ਨੂੰ ਮਰਜ਼ੀ ਨੜ ਲੰਘਾ ਦੋ, ਚਾਈਨਾ ਦਾ ਸਕਰੂ ਲਾਈਦਾ, ਜਿੱਧਰ ਦੀ ਮਰਜ਼ੀ ਧੱਕ ਦਿੰਦੀ ਮਿੰਟ 'ਚ ਹੀ, ਤੇ ਸੁੱਖ ਤੇ ਬੜਾ।
ਮਾੜਾ ਜਿਹਾ ਕਿਤੇ ਮਗਰੈਲ ਲਾ ਲੈਂਦਾ।
ਬਾਕੀ ਆ ਸੱਠ ਐਂਪੀਅਰ ਦੀ ਬੈਟਰੀ ਆ, ਸੱਠ ਵਾਟ ਦੀ, ਬੜੀ ਧਾਕੜ ਬੈਟਰੀ ਆ, ਲੋ ਹੁੰਦੀ ਨਹੀਂ। ਇੱਕ ਹੀ ਬੈਟਰੀ ਸੀ ਲਾਈ ਆ ਜਦੋਂ ਦੀ ਲਿਆਂਦੀ ਆ, ਦੂਜੀ ਲਾ ਕੇ ਨਹੀਂ ਵੇਖੀ। ਬੜੀ ਧੱਕੜ, ਬੜਾ ਚਿਰ ਕੱਢ ਜਾਂਦੀ ਕਰਮਾਂ ਵਾਲੀ। ਕੰਪਨੀ ਦੀ ਨਾ ਮਸ਼ੀਨ ਸਿਰਫ ਆਈ ਤਾਂ ਹੈਗੀ ਆ ਛੇ ਹਜ਼ਾਰ ਦੀ ਮੇਰੇ ਹਿਸਾਬ, ਛੇ ਸੱਤ ਹਜ਼ਾਰ ਦੀ ਆ।
ਮੈਂ ਨਾ
ਦੋਵਾਂ ਮਸ਼ੀਨਾਂ ਤੇ ਇੱਕ ਇੱਕ ਰੱਖ ਦੇਣੀ ਆ। ਇਹ ਤਾਂ ਆਪਾਂ ਲਈ ਡੈਮੋ ਹੀ ਲਈ ਲਈ, ਟੈਸਟ ਹੀ ਕੀਤੀ। ਦੂਜੀ ਵੀ ਹੁਣ ਲੈ ਆਉਂਦੇ ਛੇਤੀ। ਇਹ ਲਿਆਂਦੀ ਸੀ ਆਪਾਂ ਸਮਾਨਿਓ।
ਇਹਦਾ ਆਪਣਾ ਇਹਨੇ ਟਾਈਟ ਕਰ ਦੇਣਾ ਤੇ ਇੰਨਾ ਸਬਨ ਦੀ ਲੋੜ ਨਹੀਂ। ਆਹ ਕੱਪੜਾ ਪਿਆ ਮਸ਼ੀਨ ਕੋਲ ਫੜ।
ਰੇਕ ਮਾਰੀ।
ਚਲੋ ਅੱਜ ਦੀ ਵੀਡੀਓ ਇੱਥੋਂ ਤੱਕ ਹੀ। ਮੁੰਡੇ ਕਲੱਚ ਪਲੇਟ ਕਰ ਦੇਣ ਲੱਗੇ ਫਿੱਟ। ਪੁਲੀ ਕਿਹੜੀ ਪਾਉਣੀ ਜਣ?
ਵੀ ਆਵੇ ਪਈ ਤੁਹਾਡੇ ਕੋਲ।
ਅੱਠ ਦੀ, ਦਸ ਦੀ ਪਾ ਦੇਣੀ ਕੀ ਆ? ਮੁੰਡੇ ਰੋਡ ਵਾਲੀ ਪੁਲੀ ਪਾ ਦੇਣ ਲੱਗੇ, ਦਸ ਨੰਬਰ ਪੁਲੀ ਏ। ਇੱਥੇ ਛੋਟੀ ਨਹੀਂ ਹੁੰਦੀ,
ਫੇਰ ਹੀ।
ਅੱਠ ਦੀ ਪਾਈਏ ਮੇਰਾ ਤਾਂ ਗੜੀ ਨਾ ਕਾਰ ਦੇ ਬਰਾਬਰ ਜਾਵੇ ਜਿਹੜੀ।
ਇਹਨੇ ਦੇ ਬਰਾਬਰ ਹੀ ਜਾਣਾ ਸੀ, ਡੱਕਣਾ ਸੁੱਟਣਾ।
ਆ ਜਿਹੜੀ ਨਾ ਕਿਸੇ ਨੂੰ ਨਿਆਂ ਨਹੀਂ ਦਿੰਦੀ ਏ, ਕਰਤਾਰ ਨੂੰ ਪਿਛਲੀ ਵਾਰੀ ਕੱਟ ਜਾਂਦੀ, ਉਹਨੂੰ ਸਗੋਂ ਪੁਲੀ ਛੋਟੀ ਨੌਂ ਨੰਬਰ, ਇਹਨੂੰ ਫਿਰ ਵੀ ਦਸ ਨੰਬਰ ਆ, ਤੇ ਤਾਂ ਵੀ ਇਹਦੀਆਂ ਡੈਕਸ਼ਨਾਂ ਛੋਟੀਆਂ ਨਾਲ ਵਾਲੀਆਂ, ਕਰਤਾਰ ਦੀਆਂ ਡੈਕਸ਼ਨਾਂ ਵੱਡੀਆਂ, ਤਾਂ ਉਹਦਾ ਤੋਰਾ ਥੋੜਾ ਜਿਹਾ ਘੱਟ ਆ। ਨਹੀਂ ਇਹ ਤਾਂ ਕਿਸੇ ਮਲਕੀਤ ਵਾਲੇ ਨੇ ਲਾ ਲਈ ਸੀ ਰਾਹ ਜਿੱਦ, ਬਾਅਦ ਹੱਥ ਜੋੜਦਾ ਸੀ ਉਹ ਸਾਈਡ ਤੇ ਖਿਲਾਰ ਖਿਲਾਰ ਕੇ, ਕਹਿੰਦਾ ਇਹ ਚ ਭਰਿਆ ਕੀ ਜੇ। ਬਾਕੀ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਜੇ। Okay bye, Tata.